ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤੁਹਾਡੇ ਪੈਸਿਆਂ ਸੰਬੰਧੀ ਜਿਹੜੀਆਂ ਵੀ ਮੁਸ਼ਕਲਾਂ ਹਨ, ਉਹ ਕਿਵੇਂ 1 ਘੰਟੇ ਦੇ ਵਿੱਚ ਦੂਰ ਹੋ ਜਾਣਗੀਆਂ। ਅੱਜ ਅਸੀਂ ਇੱਕ ਬਹੁਤ ਹੀ ਪਾਵਰਫੁਲ ਉਪਾਅ ਲੈ ਕੇ ਆਏ ਹਾਂ ਕਿ ਜਿਸ ਮੈਜੀਕਲ ਨੰਬਰ ਨੂੰ ਸਮਝਣ ਦੇ ਨਾਲ ਹੀ ਤੁਹਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਪਰੇਸ਼ਾਨੀਆਂ ਦੂਰ ਹੋਣ ਵਾਲੀਆਂ ਹਨ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਤੁਹਾਡੇ ਤੇ ਵੀ ਕਿਰਪਾ ਕਰ ਦੇਣ। ਦੋਸਤੋ, ਹਨੂਮਾਨ ਪ੍ਰਸ਼ਨਾਵਲੀ ਚੱਕਰ ਦੇ ਇਹ 49 ਅੰਕ ਹੁੰਦੇ ਹਨ। 49 ਅੰਕ ਤੁਹਾਡੇ ਸਵਾਲਾਂ ਦੇ ਜਵਾਬ ਦੇਣਗੇ ਅਤੇ ਜਾਣੋ ਤੁਹਾਡੀਆਂ ਸਮੱਸਿਆਵਾਂ ਦਾ ਹੱਲ। ਦੋਸਤੋ, ਹਰ ਇੱਕ ਵਿਅਕਤੀ ਚਾਹੁੰਦਾ ਹੈ ਕਿ ਉਸ ਦਾ ਭਵਿੱਖ ਖੁਸ਼ੀਆਂ ਅਤੇ ਦੌਲਤ ਦੇ ਨਾਲ ਭਰਿਆ ਹੋਵੇ, ਪਰ ਉਹ ਇਹ ਨਹੀਂ ਜਾਣਦਾ ਕਿ ਉਸ ਨੂੰ ਇਸ ਲਈ ਕੀ ਕਰਨਾ ਚਾਹੀਦਾ ਹੈ ਅਤੇ ਆਪਣੀ ਕਿਸਮਤ ਨੂੰ ਰੋਸ਼ਨ ਕਰਨ ਦੇ ਲਈ ਇੱਧਰ-ਉੱਧਰ ਭੱਜਦਾ ਰਹਿੰਦਾ ਹੈ। ਅਸੀਂ ਤੁਹਾਡੇ ਲਈ ਹਨੂਮਾਨ ਪ੍ਰਸ਼ਨਾਵਲੀ ਚੱਕਰ ਲੈ ਕੇ ਆਏ ਹਾਂ। ਇਸ ਦੇ 49 ਅੰਕਾਂ ਦੇ ਵਿੱਚੋਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਹਨ ਜੋ ਤੁਸੀਂ ਜਾਣਨਾ ਚਾਹੁੰਦੇ ਹੋ। ਦੋਸਤੋ, ਅਸੀਂ ਅੱਜ ਦੀ ਵੀਡੀਓ ਦੇ ਵਿੱਚ 49 ਅੰਕਾਂ ਦੇ ਵਿੱਚੋਂ ਤੁਹਾਡੇ ਲਈ 9 ਅੰਕਾਂ ਦੇ ਸਵਾਲਾਂ ਦੇ ਜਵਾਬ ਲੈ ਕੇ ਹਾਜ਼ਰ ਹੋਏ ਹਾਂ। ਬਾਕੀ 40 ਅੰਕ ਦੇ ਸਵਾਲਾਂ ਦੇ ਜਵਾਬ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਤੁਸੀਂ ਉਹ ਵੀ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਉਹ ਵੀ ਵੀਡੀਓ ਤੁਹਾਡੇ ਲਈ ਲੈ ਕੇ ਜਲਦ ਹੀ ਹਾਜ਼ਰ ਹੋਵਾਂਗੇ। ਦੋਸਤੋ, ਜੇ ਕੋਈ ਵੀ ਆਪਣੇ ਸਵਾਲਾਂ ਦੇ ਜਵਾਬ ਚਾਹੁੰਦਾ ਹੈ, ਉਸ ਨੂੰ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ ਚਾਹੀਦਾ ਹੈ ਅਤੇ ਫਿਰ ਸਾਫ਼ ਸੁਥਰੇ ਕੱਪੜੇ ਪਹਿਨਣੇ ਚਾਹੀਦੇ ਹਨ ਅਤੇ ਓਮ ਰਾ ਰਾਮੇ ਨਮੇ ਮੰਤਰ ਦਾ ਜਾਪ 5 ਵਾਰ ਕਰਨਾ ਹੈ। ਓਮ ਹਨੂਮਤੇ ਨਮੇ ਮੰਤਰ ਦਾ ਜਾਪ 11 ਵਾਰ ਕਰਨਾ ਹੈ। ਇਸ ਤੋਂ ਬਾਅਦ ਅੱਖਾਂ ਬੰਦ ਕਰਕੇ ਹਨੂਮਾਨ ਜੀ ਨੂੰ ਯਾਦ ਕਰੋ ਅਤੇ ਆਪਣੇ ਮਨ ਦੇ ਵਿੱਚ ਆਪਣੇ ਸਵਾਲ ਨੂੰ ਦੁਹਰਾਓ। ਇਸ ਤੋਂ ਬਾਅਦ prashnawali ਚੱਕਰ ਤੇ ਕਰਸਰ ਉਂਗਲੀ ਨੂੰ ਹਿਲਾਓ ਅਤੇ ਇਸ ਨੂੰ ਰੋਕੋ। ਬਰੈਕਟ ਬਾਕਸ ਦੇ ਵਿੱਚ ਲਿਖੇ ਨੰਬਰ ਨੂੰ ਦੇਖ ਕੇ ਆਪਣੇ ਸਵਾਲ ਦੇ ਜਵਾਬ ਦੀ ਜਾਂਚ ਕਰੋ ਜਿਸ ਦੇ ਉੱਤੇ ਕਰਸਰ ਉਂਗਲ ਰੁਕਦਾ ਹੈ। ਦੋਸਤੋ, ਜਾਂ ਫਿਰ ਕਿਸੇ ਬੱਚੇ ਨੂੰ ਉਂਗਲ ਰੱਖਣ ਦੇ ਲਈ ਕਹੋ ਅਤੇ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਜਾਵੇਗਾ। ਇਸ ਤੋਂ ਤੁਸੀਂ ਦਿਨ ਦੇ ਵਿੱਚ ਇੱਕ ਵਾਰ ਸਵਾਲ ਪੁੱਛ ਸਕਦੇ ਹੋ। ਜੇਕਰ ਤੁਸੀਂ ਦੁਬਾਰਾ ਸਵਾਲ ਪੁੱਛੋਗੇ ਤਾਂ ਜਵਾਬ ਗਲਤ ਹੋਵੇਗਾ। ਦੋਸਤੋ, ਹੁਣ ਬਹੁਤੀ ਦੇਰ ਨਾ ਕਰਦੇ ਹੋਏ ਤੁਹਾਡੇ ਸਭ ਸਵਾਲਾਂ ਦੇ ਜਵਾਬ ਤੁਹਾਨੂੰ ਦਿੰਦੇ ਹਾਂ।
ਦੋਸਤੋ, ਜਿਨ੍ਹਾਂ ਨੇ ਇੱਕ ਨੰਬਰ ਨੂੰ ਚੁਣਿਆ ਹੈ, ਉਹਨਾਂ ਦੇ ਲਈ ਹਨੂਮਾਨ ਜੀ ਦਾ ਜਵਾਬ ਹੈ ਕਿ ਤੁਹਾਡਾ ਕੰਮ ਜਲਦੀ ਪੂਰਾ ਹੋ ਜਾਵੇਗਾ। ਜੋ ਵੀ ਹੁਣ ਤੱਕ ਤੁਹਾਡੇ ਕੰਮ ਰੁਕੇ ਹੋਏ ਸੀ, ਮੁਸ਼ਕਲਾਂ, ਪਰੇਸ਼ਾਨੀਆਂ ਤੁਹਾਨੂੰ ਆ ਰਹੀਆਂ ਸੀ, ਉਹ ਰੁਕਾਵਟਾਂ ਹੁਣ ਦੂਰ ਹੋਣਗੀਆਂ, ਤੁਹਾਡੇ ਕੰਮ ਚੱਲ ਪੈਣਗੇ। ਅਗਲਾ ਨੰਬਰ ਹੈ ਜੀ, ਜਿਨ੍ਹਾਂ ਨੇ 2 ਨੰਬਰ ਨੂੰ ਚੁਣਿਆ ਹੈ, ਉਹਨਾਂ ਦਾ ਜਵਾਬ ਹੈ ਕਿ ਤੁਹਾਡੇ ਕੰਮ ਦੇ ਵਿੱਚ ਸਮਾਂ ਲੱਗੇਗਾ। ਜੋ ਵੀ ਤੁਸੀਂ ਕੰਮ ਕਰਨ ਦੀ ਯੋਜਨਾ ਬਣਾ ਰਹੇ ਹੋ, ਉਸ ਕੰਮ ਦੇ ਵਿੱਚ ਅਜੇ ਥੋੜ੍ਹਾ ਸਮਾਂ ਲੱਗੇਗਾ। ਤੁਹਾਨੂੰ ਸਬਰ ਰੱਖਣ ਦੀ ਲੋੜ ਹੈ ਅਤੇ ਤੁਸੀਂ ਮੰਗਲਵਾਰ ਨੂੰ ਵਰਤ ਵੀ ਰੱਖੋ। ਅਗਲਾ ਨੰਬਰ ਜਿਨ੍ਹਾਂ ਨੇ 3 ਚੁਣਿਆ ਹੈ, ਉਹਨਾਂ ਨੂੰ ਦੱਸ ਦਈਏ ਕਿ ਰੋਜ਼ਾਨਾ hanumaan chalisa ਦਾ ਪਾਠ ਕਰੋ ਤਾਂ ਕੰਮ ਜਲਦੀ ਪੂਰਾ ਹੋ ਜਾਵੇਗਾ, ਤੁਸੀਂ ਸਫਲਤਾ ਜਲਦੀ ਪ੍ਰਾਪਤ ਕਰ ਸਕੋਗੇ। ਅਗਲਾ ਨੰਬਰ 4 ਜਿਨ੍ਹਾਂ ਨੇ ਚੁਣਿਆ ਹੈ, ਉਹਨਾਂ ਦਾ ਜਵਾਬ ਹੈ ਕਿ ਕੰਮ ਪੂਰਾ ਨਹੀਂ ਹੋਵੇਗਾ। ਤੁਸੀਂ ਜੋ ਵੀ ਕੰਮ ਕਰਨਾ ਚਾਹੁੰਦੇ ਹੋ, ਉਸ ਵਿੱਚ ਸਫਲਤਾ ਨਹੀਂ ਮਿਲੇਗੀ। ਅਗਲਾ ਨੰਬਰ ਹੈ ਜੀ 5। 5 ਨੰਬਰ ਜਿਨ੍ਹਾਂ ਨੇ ਚੁਣਿਆ ਹੈ, ਉਹਨਾਂ ਦਾ ਜਵਾਬ ਹੈ ਕਿ ਕੰਮ ਜਲਦੀ ਹੋ ਜਾਵੇਗਾ, ਪਰ ਕਿਸੇ ਹੋਰ ਵਿਅਕਤੀ ਦੀ ਮਦਦ ਲੈਣੀ ਪਵੇਗੀ। ਤੁਸੀਂ ਕਿਸੇ ਦੀ ਹੈਲਪ ਲੈ ਕੇ ਕੋਈ ਕੰਮ ਕਰੋ, ਜਲਦਬਾਜ਼ੀ ਨਾ ਕਰੋ। ਅਗਲਾ ਨੰਬਰ ਹੈ ਜੀ 6। 6 ਨੰਬਰ ਜਿਨ੍ਹਾਂ ਚੁਣਿਆ ਹੈ, ਉਹਨਾਂ ਨੂੰ ਦੱਸ ਦਈਏ ਕਿ ਜੇਕਰ ਕੋਈ ਤੁਹਾਡੇ ਕੰਮ ਦੇ ਵਿੱਚ ਰੁਕਾਵਟ ਪੈਦਾ ਕਰ ਰਿਹਾ ਹੈ ਤਾਂ ਬਜਰੰਗ ਬਾਣੀ ਦਾ ਪਾਠ ਕਰੋ। ਅਗਲਾ ਨੰਬਰ ਹੈ ਜੀ 7 ਨੰਬਰ। 7 ਨੰਬਰ ਜਿਨ੍ਹਾਂ ਨੇ ਚੁਣਿਆ ਹੈ, ਤੁਹਾਡੇ ਕੰਮ ਦੇ ਵਿੱਚ ਔਰਤ ਦੀ ਮਦਦ ਦੀ ਲੋੜ ਹੈ, ਚਾਹੇ ਉਹ ਤੁਹਾਡੀ ਭੈਣ, ਪਤਨੀ, ਮਾਂ ਜਾਂ ਦੋਸਤ, ਕੋਈ ਵੀ ਤੁਹਾਡੀ ਮਦਦ ਕਰ ਸਕਦੀ ਹੈ। ਅਗਲਾ ਨੰਬਰ ਹੈ ਜੀ 8। 8 ਨੰਬਰ ਜਿਨ੍ਹਾਂ ਨੇ ਚੁਣਿਆ ਹੈ, ਉਹਨਾਂ ਦਾ ਜਵਾਬ ਹੈ ਜੀ ਤੁਹਾਡਾ ਕੰਮ ਨਹੀਂ ਹੋਵੇਗਾ, ਕੋਈ ਹੋਰ ਕੰਮ ਕਰੋ। ਜੇ ਤੁਸੀਂ ਇਹ ਕੰਮ ਕਰ ਲਿਆ ਤਾਂ ਤੁਸੀਂ ਇਸ ਕੰਮ ਦੇ ਵਿੱਚ ਸਫਲ ਨਹੀਂ ਹੋਵੋਗੇ। ਕੋਈ ਵੀ ਕੰਮ ਸੋਚ ਵਿਚਾਰ ਕੇ ਤੇ ਕਿਸੇ ਬਜ਼ੁਰਗ ਦੀ ਸਲਾਹ ਲੈ ਕੇ ਕਰੋ। ਅਗਲਾ ਨੰਬਰ, ਅਖੀਰਲਾ ਨੰਬਰ ਹੈ ਜੀ 9। 9 ਨੰਬਰ ਜਿਨ੍ਹਾਂ ਨੇ ਚੁਣਿਆ ਹੈ ਜੀ, ਉਹਨਾਂ ਦਾ ਜਵਾਬ ਹੈ ਤੁਹਾਨੂੰ ਆਪਣਾ ਕੰਮ ਪੂਰਾ ਕਰਨ ਦੇ ਲਈ ਯਾਤਰਾ ਕਰਨੀ ਪਵੇਗੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ, ਉਹ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖੋ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।